ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਹੜੇ ਮੇਰੇ ਵੀਰ ਅਤੇ ਭੈਣਾਂ ਕਹਿੰਦੇ ਹਨ ਕਿ ਘਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਰਹਿੰਦੀ, ਕਾਰੋਬਾਰ ਵਿੱਚ ਬਰਕਤ ਨਹੀਂ ਰਹਿੰਦੀ, ਤਾਂ ਦੋ ਵੇਲੇ ਇਹ ਕੰਮ ਜ਼ਰੂਰ ਕਰੋ। ਤਾਂ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਕੰਮਾਂ ਬਾਰੇ ਗੱਲ ਕਰਨ ਜਾ ਰਹੇ ਹਾਂ। ਸੰਗਤ ਜੀ, ਸਾਡੀ ਜ਼ਿੰਦਗੀ ਦੇ ਉੱਤੇ ਚੰਗੇ ਸਮੇਂ ਦੀ ਸ਼ੁਰੂਆਤ ਹੋ ਜਾਵੇਗੀ ਤੇ ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਕੰਮਾਂ ਦੀ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਨੂੰ ਕਰਦੇ ਸਾਰ ਹੀ ਸਾਡੇ ਦਿਨ ਬਦਲ ਜਾਣਗੇ, ਸਾਡੀ ਵੀ ਕਿਸਮਤ ਚਮਕ ਜਾਵੇਗੀ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਡੇ ਵਿੱਚੋਂ ਬਹੁਤ ਮਨੁੱਖ ਅਜਿਹੇ ਹਨ ਜੋ ਕਹਿੰਦੇ ਹਨ ਕਿ ਅਸੀਂ ਬਹੁਤ ਦੁਖੀ ਹਾਂ, ਪਰੇਸ਼ਾਨ ਹਾਂ। ਕਈ ਕਹਿੰਦੇ ਨੇ ਕਿ ਅਸੀਂ ਪੈਸੇ ਦੀ ਕਮੀ ਕਾਰਨ ਪਰੇਸ਼ਾਨ ਹਾਂ। ਕਈ ਆਪਣੇ ਰਿਸ਼ਤਿਆਂ ਤੋਂ ਤੰਗ ਹਨ, ਕਈ ਆਪਣੀ ਕਿਸੇ ਮਾੜੀ ਆਦਤ ਤੋਂ ਤੰਗ ਹਨ। ਕਹਿਣ ਤੋਂ ਭਾਵ ਕਿ ਸਾਡੇ ਮਨ ਦਾ ਕੋਈ ਵੀ ਦੁੱਖ ਰੋਗ ਹੋਵੇ, ਉਹ ਸਾਰੇ ਹੀ ਕੱਟੇ ਜਾਣਗੇ ਜੇਕਰ ਆਪਾਂ ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ। ਅਤੇ ਉਹ ਕਿਹੜੇ ਕੰਮ ਹਨ, ਦੱਸਣ ਤੋਂ ਪਹਿਲਾਂ ਆਪਾਂ ਸਾਰੇ ਰਲ ਕੇ ਅਰਦਾਸ ਬੇਨਤੀ ਕਰੀਏ ਅਤੇ ਇਹ ਅਰਦਾਸ ਬੇਨਤੀ ਆਪਾਂ ਰੋਜ਼ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਕਰਨੀ ਹੈ, ਕਿਉਂਕਿ ਇਹ ਅਰਦਾਸ ਬੇਨਤੀ ਕਰਕੇ ਹੀ ਸਾਡੇ ਉੱਤੇ ਕਿਰਪਾ ਹੋਵੇਗੀ। ਅਰਦਾਸ ਕਰਨੀ ਹੈ ਕਿ ਹੇ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ, ਮੇਰੇ ਉੱਤੇ ਕਿਰਪਾ ਕਰੋ, ਮੇਰੇ ਅੱਜ ਤੋਂ ਹੀ ਇਹ ਨਿਯਮ ਪੱਕੇ ਕਰ ਦਿਓ ਕਿ ਮੇਰੇ ਦਿਨ ਦੀ ਸ਼ੁਰੂਆਤ ਤੁਹਾਡੇ ਨਾਮ ਤੋਂ ਹੋਵੇ, ਮੇਰੇ ਦਿਨ ਦੀ ਸ਼ੁਰੂਆਤ ਆਪ ਜੀ ਦੇ ਸ਼ੁਕਰਾਨੇ ਤੋਂ ਹੋਵੇ ਅਤੇ ਮੇਰੇ ਦਿਨ ਦਾ ਅੰਤ ਆਪ ਜੀ ਦੇ ਨਾਮ ਤੋਂ ਹੋਵੇ, ਮਾਫੀ ਤੋਂ ਹੋਵੇ। ਕਹਿਣ ਤੋਂ ਭਾਵ ਕਿ ਜਦੋਂ ਦਿਨ ਚੜ੍ਹੇ ਮੈਂ ਆਪ ਜੀ ਦਾ ਸ਼ੁਕਰਾਨਾ ਕਰਾਂ ਅਤੇ ਆਪ ਜੀ ਦੀ ਬਾਣੀ ਪੜ੍ਹਾਂ ਅਤੇ ਜਦੋਂ ਸੌਣ ਲੱਗਾ ਤੇ ਮੈਂ ਦਿਨ ਭਰ ਦੀਆਂ ਗਲਤੀਆਂ ਦੇ ਲਈ ਮਾਫੀ ਮੰਗਾਂ। ਹੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਇਹ ਮੇਰੇ ਉੱਤੇ ਕਿਰਪਾ ਕਰ ਦਿਓ, ਮੈਂ ਕੰਮਾਂ ਕਾਰਾਂ ਨੂੰ ਕਰਦਿਆਂ ਹੋਇਆਂ ਵੀ ਆਪ ਜੀ ਦੇ ਚਰਨਾਂ ਦੇ ਨਾਲ ਜੁੜਿਆ ਰਹਾਂ। ਕਈ ਮੇਰੇ ਵੀਰ ਮਹਾਂਪੁਰਸ਼ਾਂ ਤੋਂ ਸਵਾਲ ਕਰਦੇ ਹਨ ਕਿ ਅਸੀਂ ਨੌਕਰੀ ਕਰਦੇ ਹਾਂ, ਕੰਮਕਾਰ ਕਰਦੇ ਹਾਂ ਜਾਂ ਸਾਡੇ ਬਹੁਤ ਸਾਰੇ ਕੰਮ ਧੰਦੇ ਹੁੰਦੇ ਹਨ, ਉਹਨਾਂ ਕੰਮ ਧੰਦਿਆਂ ਕਾਰਨ ਜਾਂ ਨੌਕਰੀ ਦੇ ਕਾਰਨ ਸਾਡੇ ਤੋਂ ਬਾਣੀ ਪੜ੍ਹੀ ਨਹੀਂ ਜਾਂਦੀ। ਤਾਂ ਮਹਾਂਪੁਰਖਾਂ ਤੋਂ ਪੁੱਛਦੇ ਹਨ ਉਹ ਕਿ ਸਾਡਾ ਪਾਰ ਉਤਾਰਾ ਕਿਵੇਂ ਹੋਵੇਗਾ। ਉਹਨਾਂ ਵੀਰਾਂ ਜਾਂ ਭੈਣਾਂ ਦੇ ਲਈ ਇਹ ਸਾਖੀ ਸਾਂਝੀ ਕਰਨ ਜਾ ਰਹੀ ਹਾਂ। ਸਾਖੀ ਨੂੰ ਪੂਰਾ ਧਿਆਨ ਨਾਲ ਜ਼ਰੂਰ ਸੁਣ ਲੈਣਾ। ਸਾਧ ਸੰਗਤ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਦੀ ਗੱਲ ਹੈ ਕਿ ਇੱਕ ਗੁਰਸਿੱਖ ਤੀਰਥ ਸਿੰਘ ਫੌਜ ਦੇ ਵਿੱਚੋਂ ਨੌਕਰੀ ਛੱਡ ਕੇ ਗੁਰੂ ਜੀ ਦੀ ਸ਼ਰਨ ਆਇਆ ਸੀ। ਆ ਕੇ ਗੁਰੂ ਜੀ ਨੂੰ ਕਹਿਣ ਲੱਗਾ, ਮਹਾਰਾਜ, ਮੈਂ ਆਪਣੇ ਕੰਮਾਂ ਵਿੱਚ ਹੀ ਲੱਗਾ ਰਹਿੰਦਾ ਹਾਂ, ਮੇਰਾ ਉਧਾਰ ਕਿਸ ਤਰ੍ਹਾਂ ਹੋਵੇਗਾ? ਗੁਰੂ ਜੀ ਨੇ ਉਸ ਗੁਰਸਿੱਖ ਨੂੰ ਕਿਹਾ, ਤੂੰ ਸੰਤਾਂ ਦੀ ਸੇਵਾ ਕਰਿਆ ਕਰ, ਉਹਨਾਂ ਨੂੰ ਭੋਜਨ ਛਕਾ ਅਤੇ ਉਹਨਾਂ ਦੀ ਪ੍ਰਸੰਨਤਾ ਲਿਆ ਕਰ। ਉਹ ਤੈਨੂੰ ਪੰਕਤੀ ਅਤੇ ਗਿਆਨ ਦਾ ਸੌਖਾ ਰਸਤਾ ਦੱਸ ਦੇਣਗੇ ਤੇ ਤੇਰਾ ਪਾਰ ਉਤਾਰਾ ਹੋ ਜਾਵੇਗਾ। ਫਿਰ ਉਸ ਗੁਰਸਿੱਖ ਤੀਰਥ ਨੇ ਗੁਰੂ ਜੀ ਨੂੰ ਪੁੱਛਿਆ, ਪਾਤਸ਼ਾਹ, ਮੈਂ ਸੰਤ ਦੀ ਪਹਿਚਾਣ ਕਿੰਜ ਕਰਾਂਗਾ ਜਿਸ ਦੀ ਸ਼ਰਨ ਜਾ ਕੇ ਮੈਂ ਉਸ ਦੀ ਸੇਵਾ ਕਰਾਂ? ਗੁਰੂ ਜੀ ਨੇ ਉਸ ਗੁਰਸਿੱਖ ਨੂੰ ਕਿਹਾ ਕਿ ਤੂੰ ਸਭ ਨੂੰ ਸੰਤ ਸਮਝ ਕੇ ਸੇਵਾ ਕਰਿਆ ਕਰ, ਕਿਸੇ ਦਿਨ ਤੈਨੂੰ ਪੂਰਨ ਸੰਤ ਮਿਲ ਜਾਣਗੇ ਜੋ ਤੇਰੀ ਮਨੋਕਾਮਨਾ ਪੂਰੀ ਕਰ ਦੇਣਗੇ। ਗੁਰੂ ਜੀ ਨੇ ਉਦਾਹਰਨ ਦੇ ਕੇ ਉਸ ਗੁਰਸਿੱਖ ਨੂੰ ਸਮਝਾਇਆ ਕਿ ਜਿਸ ਤਰ੍ਹਾਂ ਇੱਕ ਰਾਜੇ ਨੇ ਇੱਛਾ ਪ੍ਰਗਟ ਕੀਤੀ ਕਿ ਮੈਂ ਹੰਸਾਂ ਨੂੰ ਵੇਖਣਾ ਚਾਹੁੰਦਾ ਹਾਂ, ਪਰ ਵੇਖਾਂ ਕਿਸ ਤਰ੍ਹਾਂ, ਤੇ ਉਸ ਰਾਜੇ ਨੂੰ ਸੰਤਾਂ ਨੇ ਕਿਹਾ ਕਿ ਤੂੰ ਹਰ ਪ੍ਰਕਾਰ ਦੇ ਚੋਗ ਸਾਰੇ ਪੰਛੀਆਂ ਨੂੰ ਪਾਇਆ ਕਰ, ਦੇਸਾਂ ਵਿਦੇਸ਼ਾਂ ਤੋਂ ਪੰਛੀ ਚੋਗ ਚੁਗਣ ਦੇ ਲਈ ਆਇਆ ਕਰਨਗੇ ਅਤੇ ਚੋਗ ਚੁਗ ਕੇ ਤੇਰਾ ਜਸ ਗਾਇਆ ਕਰਨਗੇ। ਤੇਰਾ ਜਸ ਸੁਣ ਕੇ ਮਾਨ ਸਰੋਵਰ ਤੋਂ ਹੰਸਾਂ ਦੀ ਜੋੜੀ ਵੀ ਚੁਗਣ ਦੇ ਲਈ ਆਏਗੀ ਤਾਂ ਤੈਨੂੰ ਹੰਸਾਂ ਦੇ ਦਰਸ਼ਨ ਹੋ ਜਾਣਗੇ। ਸੰਤਾਂ ਦੀ ਇਹ ਗੱਲ ਮੰਨ ਕੇ ਰਾਜਾ ਪੰਛੀਆਂ ਨੂੰ ਚੋਗ ਪਾਉਣ ਲੱਗ ਪਿਆ। ਕੁਝ ਸਮੇਂ ਉਪਰੰਤ ਹੀ ਉਸ ਦੀ ਸ਼ੋਭਾ ਸੁਣ ਕੇ ਮਾਨ ਸਰੋਵਰ ਤੋਂ ਹੰਸਾਂ ਦੀ ਇੱਕ ਜੋੜੀ ਉਸਦੇ ਚੋਗ ਅਸਥਾਨ ਤੇ ਆ ਗਈ। ਲੋਕਾਂ ਨੇ ਵੇਖ ਕੇ ਰਾਜੇ ਨੂੰ ਜਾ ਦੱਸਿਆ ਤੇ ਰਾਜੇ ਨੇ ਮੋਤੀ ਤੇ ਦੁੱਧ ਲਿਆ ਕੇ ਉੱਥੇ ਰੱਖ ਦਿੱਤਾ। ਹੰਸ ਦੁੱਧ ਪੀ ਕੇ ਅਤੇ ਮੋਤੀ ਚੁਗ ਕੇ ਬਹੁਤ ਪ੍ਰਸੰਨ ਹੋਏ ਅਤੇ ਉੱਪਰ ਜਾਂਦੇ ਜਾਂਦੇ ਬਹੁਤ ਕੀਮਤੀ ਦੋ ਲਾਲ ਉਗਲ ਕੇ ਸੁੱਟ ਗਏ। ਇਸ ਤਰ੍ਹਾਂ ਭਾਈ ਤੀਰਥਾਂ ਤੂੰ ਵੀ ਸਭ ਸੰਤਾਂ ਦੀ ਸੇਵਾ ਪ੍ਰੇਮ ਨਾਲ ਕਰਿਆ ਕਰ, ਕਿਸੇ ਦਿਨ ਤੈਨੂੰ ਵੀ ਐਸਾ ਹੰਸ ਰੂਪ ਸੰਤ ਮਿਲੇਗਾ ਜਿਹੜਾ ਤੈਨੂੰ ਬ੍ਰਹਮ ਗਿਆਨ ਦੀ ਬਖਸ਼ਿਸ਼ ਕਰ ਦੇਵੇਗਾ। ਗੁਰੂ ਜੀ ਦੇ ਇਹ ਬਚਨ ਸੁਣ ਕੇ ਭਾਈ ਤੀਰਥਾ ਇੱਕ ਮਨ ਹੋ ਕੇ ਸੰਤਾਂ ਦੀ ਸੇਵਾ ਕਰਨ ਲੱਗਾ। ਸਾਧ ਸੰਗਤ ਜੀ, ਇਹ ਸਾਖੀ ਸਾਨੂੰ ਇਹੀ ਸਮਝਾਉਂਦੀ ਹੈ ਕਿ ਅਸੀਂ ਵੀ ਸਭ ਦੀ ਸ਼ਰਧਾ ਤੇ ਭਾਵਨਾ ਦੇ ਨਾਲ ਜੇਕਰ ਸੇਵਾ ਕਰੀਏ ਤਾਂ ਸਾਨੂੰ ਗੁਰੂ ਦਾ ਗਿਆਨ ਕਿਸੇ ਨਾ ਕਿਸੇ ਸੰਤ ਰੂਪ ਵਿੱਚ ਜ਼ਰੂਰ ਮਿਲੇਗਾ। ਅਤੇ ਸੰਗਤ ਜੀ, ਹਮੇਸ਼ਾ ਵਾਹਿਗੁਰੂ ਅੱਗੇ ਇਹੋ ਅਰਦਾਸ ਕਰਨੀ ਹੈ ਕਿ ਹੇ ਵਾਹਿਗੁਰੂ, ਮੇਰੇ ਹਿਰਦੇ ਦੇ ਅੰਦਰ ਹਮੇਸ਼ਾ ਨਿਮਰਤਾ ਦਾ ਵਾਸ ਹੋਵੇ, ਮੇਰੀ ਜ਼ੁਬਾਨ ਦੇ ਵਿੱਚ ਇੰਨੀ ਮਿਠਾਸ ਤੇ ਇੰਨਾ ਰਸ ਹੋਵੇ ਤੇ ਕਿਸੇ ਤਪਦੇ ਹਿਰਦੇ ਨੂੰ ਮੈਂ ਠਾਰ ਦੇਵਾਂ। ਮੇਰੇ ਬੋਲਾਂ ਕਰਕੇ, ਮੇਰੇ ਸ਼ਬਦਾਂ ਕਰਕੇ ਕਿਸੇ ਦਾ ਵੀ ਦਿਲ ਨਾ ਦੁਖੇ। ਹੇ ਵਾਹਿਗੁਰੂ, ਮੇਰੇ ਮਨ ਦੇ ਵਿੱਚ ਕਦੇ ਵੀ ਕਿਸੇ ਦੇ ਲਈ ਮਾੜੀ ਭਾਵਨਾ ਨਾ ਹੋਵੇ, ਮੇਰੇ ਮਨ ਵਿੱਚ ਤਰਸ ਦੀ ਭਾਵਨਾ ਹੋਵੇ, ਮੇਰੇ ਮਨ ਦਾ ਸਾਰਾ ਵੈਰ ਵਿਰੋਧ ਖਤਮ ਕਰੋ।
ਵਾਹਿਗੁਰੂ ਜੀ ਕਿਰਪਾ ਕਰੋ, ਆਪਣੇ ਨਾਮ ਦੀ ਦਾਤ ਮੈਨੂੰ ਬਖਸ਼ੋ। ਇਹ ਅਰਦਾਸ ਬੇਨਤੀ ਆਪਾਂ ਰੋਜ਼-ਰੋਜ਼ ਕਰਨੀ ਹੈ। ਸੰਗਤ ਜੀ, ਹੋ ਸਕਦਾ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰ ਦੇਣ ਅਤੇ ਇਹ ਦਾਤਾਂ ਸਾਡੀ ਝੋਲੀ ਦੇ ਵਿੱਚ ਪਾ ਦੇਣ, ਤਾਂ ਦੇਖਣਾ ਜਦੋਂ ਵੀ ਇਹ ਦਾਤਾਂ ਸਾਡੀ ਝੋਲੀ ਵਿੱਚ ਪੈ ਗਈਆਂ, ਫਿਰ ਕੁਝ ਵੀ ਬੋਲ ਕੇ ਮੰਗਣ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਸਾਡੇ ਸੁੱਖ ਇਹਨਾਂ ਦਾਤਾਂ ਦੇ ਵਿੱਚ ਹਨ। ਤੇ ਰੋਜ਼-ਰੋਜ਼ ਇਹ ਅਰਦਾਸ ਬੇਨਤੀ ਕਰਨੀ ਹੈ, ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਅੰਮ੍ਰਿਤ ਵੇਲਾ ਮੰਗਣਾ ਹੈ, ਕਿਉਂਕਿ ਅੰਮ੍ਰਿਤ ਵੇਲੇ ਤੋਂ ਬਿਨਾਂ ਸਾਡੇ ਉੱਤੇ ਬਰਕਤਾਂ ਨਹੀਂ ਹੁੰਦੀਆਂ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੋਂ ਬਿਨਾਂ ਉੱਠਿਆ ਨਹੀਂ ਜਾਂਦਾ। ਪਰ ਜਿਸ ਦਿਨ ਤੋਂ ਅੰਮ੍ਰਿਤ ਵੇਲੇ ਉੱਠਣ ਲੱਗ ਗਏ, ਅੰਮ੍ਰਿਤ ਵੇਲਾ ਸੰਭਾਲਣ ਲੱਗ ਗਏ, ਉਸ ਦਿਨ ਤੋਂ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਪ੍ਰਤੱਖ ਕਿਰਪਾ ਵਰਤਣੀ ਸ਼ੁਰੂ ਹੋ ਜਾਵੇਗੀ। ਅਤੇ ਜਿਹੜੇ ਕਹਿੰਦੇ ਹਨ ਕਿ ਅੰਮ੍ਰਿਤ ਵੇਲੇ ਦਾ ਸਹੀ ਸਮਾਂ ਕਿਹੜਾ ਹੈ, ਤਾਂ ਗੁਰਮਤਿ ਦੇ ਅਨੁਸਾਰ ਅੰਮ੍ਰਿਤ ਵੇਲੇ ਦਾ ਸਹੀ ਸਮਾਂ ਸਵੇਰੇ ਤਿੰਨ ਵਜੇ ਤੋਂ ਛੇ ਵਜੇ ਦਾ ਮੰਨਿਆ ਗਿਆ ਹੈ ਤੇ ਤਿੰਨ ਤੋਂ ਛੇ ਦਾ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਵੇਲਾ ਹੈ। ਸਤਿਗੁਰੂ ਜੀ ਨੇ ਸਾਡੀਆਂ ਝੋਲੀਆਂ ਦੇ ਵਿੱਚ ਬੇਅੰਤ ਦਾਤਾਂ ਪਾਈਆਂ ਹਨ ਤੇ ਉਹਨਾਂ ਦੇ ਬਦਲੇ ਸਾਡੇ ਤੋਂ ਸਿਰਫ ਇਹ ਅੰਮ੍ਰਿਤ ਵੇਲਾ ਮੰਗਿਆ ਹੈ ਕਿ ਜੋ ਮਨੁੱਖ ਵੀ ਅੰਮ੍ਰਿਤ ਵੇਲਾ ਸੰਭਾਲ ਲੈਣਗੇ, ਉਹਨਾਂ ਦੇ ਮਨ ਦੀ ਹਰੇਕ ਇੱਛਾ ਪੂਰੀ ਹੋਵੇਗੀ ਅਤੇ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੀ ਲਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਜ਼ਰੂਰ ਰੱਖਦੇ ਹਨ, ਭਾਵ ਕਿ ਉਹਨਾਂ ਦੀਆਂ ਬੇਨਤੀਆਂ ਅਰਦਾਸਾਂ ਜ਼ਰੂਰ ਸੁਣਦੇ ਹਨ। ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਤੇ ਵੀ ਚੰਗਾ ਸਮਾਂ ਆਵੇ, ਸਾਡੇ ਵੀ ਦਿਨ ਬਦਲ ਜਾਣ, ਸਾਡੀ ਵੀ ਕਿਸਮਤ ਚਮਕ ਜਾਵੇ, ਫਿਰ ਸਭ ਤੋਂ ਪਹਿਲਾਂ ਅੰਮ੍ਰਿਤ ਵੇਲਾ ਸੰਭਾਲਣਾ ਹੈ, ਅੰਮ੍ਰਿਤ ਵੇਲੇ ਉੱਠਣਾ ਹੈ, ਕਿਉਂਕਿ ਜੋ ਅੰਮ੍ਰਿਤ ਵੇਲੇ ਉੱਠਦੇ ਨੇ, ਅੰਮ੍ਰਿਤ ਵੇਲਾ ਸੰਭਾਲਦੇ ਨੇ, ਉਹਨਾਂ ਦੇ ਉੱਤੇ ਕਿਰਪਾ ਆਪੇ ਵਰਤਦੀ ਹੈ। ਅੰਮ੍ਰਿਤ ਵੇਲਾ ਹੀ ਬਰਕਤਾਂ ਦਾ ਵੇਲਾ ਹੈ, ਖੁਸ਼ੀਆਂ ਦਾ ਵੇਲਾ ਹੈ। ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਸੁੱਤੇ ਭਾਗ ਵੀ ਜਾਗ ਜਾਂਦੇ ਹਨ, ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਸਭ ਤੋਂ ਪਹਿਲਾਂ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ, ਤੁਹਾਡਾ ਸ਼ੁਕਰ ਹੈ ਕਿ ਤੁਸੀਂ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ। ਫਿਰ ਇਸ਼ਨਾਨ ਕਰਕੇ ਬਾਣੀ ਪੜ੍ਹਨੀ ਹੈ ਤੇ ਫਿਰ ਜੋ ਵੀ ਘਰ ਦੇ ਕੰਮ ਕਾਰ ਕਰਦੇ ਹੋ, ਭਾਵ ਅਸੀਂ ਨੌਕਰੀ ਕਰਦੇ ਹਾਂ, ਚਾਹੇ ਅਸੀਂ ਖੇਤ ਵਿੱਚ ਕੰਮ ਕਰਦੇ ਹਾਂ, ਜੋ ਵੀ ਅਸੀਂ ਕੰਮ ਕਾਰ ਕਰਦੇ ਹਾਂ, ਸਾਨੂੰ ਉਸ ਕੰਮ ਕਾਰ ਦੇ ਵਿੱਚ ਸਫਲਤਾ ਮਿਲੇਗੀ। ਤਾਂ ਬਸ ਇਹ ਕੰਮ ਜ਼ਰੂਰ ਕਰਨਾ ਹੈ। ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ, ਨਾ ਕਦੇ ਕਿਸੇ ਦਾ ਮਾੜਾ ਸੋਚਣਾ ਹੈ ਅਤੇ ਨਾ ਹੀ ਕਦੇ ਕਿਸੇ ਦਾ ਮਾੜਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।